ਕਿਛਲੇ ਦਿਨੀ ਬਾਗੇ ਪੁਰਾਣੇ ਦੇ ਪਿੰਡ ਮਾੜੀ ਮੁਸਤਾਫਾ ਰਾਜਿਆਣਾ ਤੇ ਸ਼ਹਿਰ ਦੇ ਵਿੱਚ ਫਾਇਰਿੰਗ ਦੀਆਂ ਜਿਹੜੀਆਂ ਵਾਰਦਾਤਾਂ ਹੋਈ ਸੀਗੀਆਂ ਜਿਹਦਾ ਮਕਸਦ ਲੋਕਾਂ ਨੂੰ ਡਰਾ ਕੇ ਉਹਨਾਂ ਤੋਂ ਫਿਰੋਤੀ ਮੰਗਣ ਦਾ ਸੀ ਉਹ ਸਾਰੀ ਜਿਹੜੀ ਵਾਰਦਾਤਾ ਨੇ ਉਹਨੂੰ ਮੋਗਾ ਪੁਲਿਸ ਦੀ ਜਿਹੜੀ ਡਿਫਰੈਂਟ ਟੀਮਾਂ ਨੇ ਉਹ ਟ੍ਰੇਸ ਕਰਦੀ ਪਈ ਸੀ ਐਸਪੀਡੀ ਸਾਹਿਬ ਡੀਐਸਪੀਡੀ ਡੀਐਸਪੀ ਬਾਗਾ ਪੁਰਾਣਾ ਐਸਐਚਓ ਬਾਗਾ ਪੁਰਾਣਾ ਇੰਚਾਰਜ ਸੀਆਈਏ ਤੇ ਹੋਰ ਵੀ ਸਾਡੀ ਡਿਫਰੈਂਟ ਟੀਮਸ ਜਿਹੜੀ ਹੈ ਉਸ ਪੂਰੀ ਜਿਹੜੀ ਵਾਰਦਾਤ ਹੈ ਇਹਨਾਂ ਨੂੰ ਟ੍ਰੇਸ ਕਰਨ ਲਈ ਲੱਗੀ ਹੋਈ ਸੀ ਤੇ ਉਹਦੇ ਸਬੰਧ ਦੇ ਵਿੱਚ ਹੀ ਅੱਜ ਐਸਐਚਓ ਬਾਗਾਪੁਰਾਣਾ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਕਿ ਉਹਨਾਂ ਦੇ ਵਿੱਚੋਂ ਹੀ ਇੱਕ ਦੋਸ਼ੀ ਇੱਥੇ ਇਸ ਰਸਤੇ ਦੇ ਵਿੱਚ ਕਿਤੇ ਲੁਕਿਆ ਹੋਇਆ ਹੈ ਤੇ ਹੋਰ ਹੁਣ ਸ਼ਾਮ ਨੂੰ ਵਾਰਦਾਤ ਕਰਨ ਦੀ ਫਿਰਾਕ ਚ ਹੈਗਾ ਸ਼ੱਕੀ ਹਾਲਤ ਦੇ ਵਿੱਚ ਹੈ ਉਹਦੇ ਕੋਲ ਅਸਲਾ ਵੀ ਹੈ ਉਹ ਸਾਰੀ ਇਨਫੋਰਮੇਸ਼ਨ ਸਾਡੀ ਪੁਲਿਸ ਟੀਮ ਨੂੰ ਮਿਲੀ ਸੀ ਇਨਫੋਰਮੇਸ਼ਨ ਮਿਲਦੇ ਹੀ ਨਾਲ ਦੀ ਨਾਲ ਸਾਡੇ ਐਸਐਚਓ ਧਰਮ ਬਾਗਾਪੁਰਾਣਾ ਸੀਆਈਏ ਦੀ ਟੀਮ ਸਾਰੇ ਸੀਨੀਅਰ ਆਫਿਸਰਸ मौके ਤੇ ਪਹੁੰਚ ਗਏ ਇਸ ਇਲਾਕੇ ਦੀ ਘੇਰਾਬੰਦੀ ਕੀਤੀ ਗਈ ਉੱਥੇ ਜਦੋਂ ਦੋਸ਼ੀ ਦੀ ਪਛਾਣ ਹੋ ਗਈ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਉਹਨੇ ਅੰਧੇਰੇ ਦਾ ਫਾਇਦਾ ਉਠਾਉਂਦੇ ਹੋਏ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਪੁਲਿਸ ਟੀਮ ਤੇ ਫਾਇਰ ਕੀਤੇ ਜਵਾਬੀ ਕਾਰਵਾਈ ਦੇ ਵਿੱਚ ਐਸਐਚਓ ਬਾਗਾਪੁਰਾਣਾ ਦੀ ਟੀਮ ਵੱਲੋਂ ਜਦੋਂ ਫਾਇਰ ਕੀਤਾ ਗਿਆ ਉਹ ਇੱਕ ਫਾਇਰ ਉਹਦੀ ਖੱਬੀ ਲੱਤ ਤੇ ਲੱਗਿਆ ਤੇ ਉਹਨੂੰ ਗਨ ਸ਼ਾਟ ਇੰਜਰੀ ਹੋਈ ਹੈ ਲੈਗ ਦੇ ਵਿੱਚ ਲੈਫਟ ਲੈਗ ਦੇ ਵਿੱਚ ਉਹਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ ਗਿਆ ਹੈ ਦੋਸ਼ੀ ਦਾ ਨਾਮ ਮਹਿਕ ਹੈ ਤੇ ਆ ਰੋਂਟਾ ਪਿੰਡ ਹੈ ਨਿਹਾਲ ਸਿੰਘ ਵਾਲਾ ਥਾਣੇ ਦੇ ਵਿੱਚ ਪੈਂਦਾ ਹੈ ਉੱਥੇ ਦਾ ਰਹਿਣ ਵਾਲਾ ਹੈ ਇਸ ਪੂਰੀ ਕਾਰਵਾਈ ਦੇ ਵਿੱਚ ਆਪ ਦੋਸ਼ੀ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਐਡਮਿਟ ਕਰਾਇਆ ਗਿਆ ਹੈ ਤੇ ਪੁਲਿਸ ਟੀਮ ਨੇ ਬੜੀ ਬਹਾਦੂਰੀ ਦੇ ਨਾਲ ਇਹਦਾ ਮੁਕਾਬਲਾ ਕਰਦੇ ਹੋਏ ਇਹਨੂੰ ਪੁੱਜਣ ਨਹੀਂ ਦਿੱਤਾ ਤੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕੀਤਾ ਉਹ ਇਹਦੀ ਲੈਗ 'ਚ ਲੱਗਿਆ ਹੈ ਸਰ ਕਿਹੜੇ ਇਨਸੀਡੈਂਟ ਵਿੱਚ ਲੜਿੰਦਾ ਸੀਗਾ ਦੋ ਇਨਸੀਡੈਂਟ ਹੋਏ ਸੀ ਮਾੜੀ ਮੁਸਤਾਫਾ ਦੇ ਮਾੜੀ ਮੁਸਤਾਫਾ ਦੇ ਵਿੱਚ ਜਿਹੜਾ ਪਹਿਲਾ ਇਨਸੀਡੈਂਟ ਹੋਇਆ ਸੀ ਉਹਦੇ ਵਿੱਚ ਇਹਨੇ ਰੈਕੀ ਕੀਤੀ ਸੀ ਦੂਜੇ ਇਨਸੀਡੈਂਟ ਦੇ ਵਿੱਚ ਇਹਨੇ ਆਪਨੇ ਫਾਇਰ ਕੀਤਾ ਸੀ ਜਿਹੜਾ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਪਹਿਲਾਂ ਵੀ ਤਾਂ ਮੁਕੱਦਮੇ ਅੰਦਰ ਦੇ ਹੈਗੇ ਸਰ ਇਹ ਚਾਰ ਮੁਕੱਦਮਿਆਂ ਦੇ ਵਿੱਚ ਸਾਨੂੰ ਵਾਂਟਡ ਸੀ ਇਹਦੇ ਟੋਟਲ ਚਾਰ ਮੁਕੱਦਮੇ ਦਰਜ ਨੇ ਰਿਕਵ ਇੱਕ 32 ਬੋਰ ਇੱਕ 30 ਬੋਰ ਨਾਲ ਲਾਈਵ ਰਾਉਂਡਸ ਵੀ ਮਿਲੇ ਨੇ ਤੇ ਇਹਨੇ 32 ਬੋਰ ਦਾ ਵੈਪਨ ਜਿਹੜਾ ਉਹ ਯੂਜ਼ ਕੀਤਾ ਹੈ ਫਾਇਰ ਕਰਨ ਲਈ ਸਰ ਪੁਲਿਸ ਵੱਲੋਂ ਕਿੰਨੇ ਜਿਹੜੇ ਫਾਇਰ ਕੀਤੇ ਗਏ ਹਾਂ ਹਾਂਜੀ ਕੋਈ ਪੁਲਿਸ ਵੱਲੋਂ ਜਿਹੜੇ ਕਿੰਨੇ ਫਾਇਰ ਕੀਤੇ ਪੁਲਿਸ ਵੱਲੋਂ 3 ਫਾਇਰ ਕੀਤੇ ਗਏ ਸਰ ਪੁਲਿਸ ਮੁਲਾਜ਼ਮ ਕੋਈ ਕਵੈਜਬਿਲਟੀ ਸਰ ਨਹੀਂ ਜੀ ਪੁਲਿਸ ਮੁਲਾਜ਼ਮਾਂ ਦਾ ਸਾਰਿਆਂ ਦਾ ਬਚਾਰ ਹੈ